ਗੋਭੀ ਦੀ ਪਨੀਰੀ ਤਿਆਰ ਕਰਨ ਬਾਰੇ ਬਹੁਤ ਸਾਰੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਤੇ ਦੇਖੋ ਜੀ, ਗੋਭੀ ਦੀ ਪਨੀਰੀ ਤਿਆਰ ਕਰਨੀ ਆ, ਕਿਵੇਂ ਕਰਨੀ ਆ, ਸਰਦੀਆਂ 'ਚ ਕਿਵੇਂ ਕਰਨੀ, ਗਰਮੀਆਂ 'ਚ ਕਿਵੇਂ ਕਰਨੀ ਆ। ਦੇਖੋ, ਸਾਡੀ ਗੋਭੀ ਦੀ ਬਿਜਾਈ ਹੋ ਰਹੀ ਹੈ ਜੀ, ਬੈੱਡ ਨਿਕਲ ਗਏ, ਸਪ੍ਰਿੰਕਲਰ ਸਿਸਟਮ ਲੱਗ ਗਿਆ, ਸਵਾਹ ਪੈ ਰਹੀ ਹੈ ਜੀ, ਬੀਜ ਪੈ ਗਿਆ। ਸਟੈਪ ਬਾਈ ਸਟੈਪ ਤੁਹਾਨੂੰ ਜਾਣਕਾਰੀ ਦਊਂਗਾ ਜੀ ਵੀ ਕਿਹੜੇ ਤਰੀਕੇ ਨਾਲ ਤੁਸੀਂ ਜੇ ਪਨੀਰੀ ਤਿਆਰ ਕਰਨੀ ਚਾਹੁੰਦੇ ਤਾਂ ਕਰ ਸਕਦੇ ਹੋ ਤੇ ਕਿਹੜੇ ਕਿਹੜੇ ਸਮਾਨ ਦੀ ਰਿਕੁਆਇਰਮੈਂਟ ਹੋਊਗੀ ਉਹਦੇ ਲਈ ਤੇ ਕੀ ਕੀ ਸਾਵਧਾਨੀਆਂ ਜਿਹੜੀਆਂ ਆਪਾਂ ਨੂੰ ਰੱਖਣੀਆਂ ਪੈਣਗੀਆਂ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਕਰਾਂਗੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਕਿਸੇ ਵੀ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਚਾਹੀਦੀਆਂ ਹਨ ਤਾਂ ਤੁਸੀਂ ਸਾਡੇ ਫਾਰਮ ਵਾਲੇ ਨੰਬਰ ਤੇ ਸੰਪਰਕ ਕਰਕੇ ਪਨੀਰੀਆਂ ਖਰੀਦ ਸਕਦੇ ਹੋ ਜੀ। ਤੇ ਜੇ ਕਿਚਨ ਗਾਰਡਨ ਲਈ ਜਾਂ ਘਰੇਲੂ ਬਗੀਚੀ ਲਈ ਬੀਜਾਂ ਦੀ ਕਿੱਟ ਚਾਹੀਦੀ ਹੈ ਤਾਂ ਉਹ ਵੀ ਤੁਸੀਂ ਸਾਡੇ WhatsApp number ਤੇ ਮੈਸੇਜ ਕਰਕੇ ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ ਜਾਂ ਖਰੀਦ ਸਕਦੇ ਹੋ, ਤੁਹਾਡੇ ਘਰ ਤੱਕ ਡਿਲੀਵਰ ਕਰ ਦਿੱਤੀ ਜਾਵੇਗੀ। ਹੁਣ ਜੇ ਗੋਭੀ ਦੀ ਪਨੀਰੀ ਤਿਆਰ ਕਰਨੀ ਹੈ, ਗੋਭੀ, ਬਰੋਕਲੀ, ਮਤਲਬ ਕਿਸੇ ਵੀ ਤਰੀਕੇ ਦੀ ਜੇ ਤੁਸੀਂ ਪਨੀਰੀ ਤਿਆਰ ਕਰਨੀ ਹੈ ਤੇ ਗਰਮੀਆਂ 'ਚ ਕੀ ਰਿਕੁਆਇਰਮੈਂਟ ਹੈ ਤੇ ਸਰਦੀਆਂ 'ਚ ਕੀ ਰਿਕੁਆਇਰਮੈਂਟ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਇੱਧਰ ਦੇਖੋ ਜੀ, ਸਭ ਤੋਂ ਪਹਿਲਾਂ ਬੈੱਡ ਬਣਨੇ ਆ ਜੀ। ਇੱਧਰ ਦੇਖੋ, ਬੈੱਡ ਬਣੇ, ਬੈੱਡ ਬਣੇ, ਬੈੱਡ ਦੇ ਉੱਤੇ ਮਾਰਕਿੰਗ ਕਰਨੀ ਹੈ ਜੀ। ਅਸੀਂ ਮਾਰਕਿੰਗ ਹੱਥ ਨਾਲ ਕਰਦੇ ਹਾਂ, ਰੋਲਰ ਦੇ ਨਾਲ ਬੈੱਡ ਟਾਈਟ ਹੋ ਜਾਂਦਾ ਸੀ, ਇਸ ਨਾਲ ਹੱਥ ਨਾਲ ਮਾਰਕਿੰਗ ਕਰਦੇ ਹਾਂ ਤੇ ਬੀਜ ਪਾਤਾ। ਦੇਖੋ, ਮੈਂ ਫੋਕਸ ਕਰਦਾ, ਦੇਖੋ ਜੀ, ਬੀਜ ਲਾਈਨਾਂ ਦੇ ਵਿੱਚ ਤੁਹਾਨੂੰ ਦਿਖ ਰਿਹਾ। ਬੀਜ ਪਾ ਕੇ ਇੱਕ ਕਿੱਲੇ ਦਾ ਪੂਰਾ ਲੰਬਾ ਬੈੱਡ ਹੈ, 3 ਫੁੱਟ ਚੌੜਾ ਬੈੱਡ ਹੈ, ਤਾਂ 200 ਗ੍ਰਾਮ ਅਸੀਂ ਬੀਜ ਇਹਦੇ ਤੇ ਪਾਉਂਦੇ ਹਾਂ। ਬੀਜ ਪਾਉਣ ਤੋਂ ਬਾਅਦ ਉਸ ਉੱਪਰ ਉਸ ਤਰੀਕੇ ਨਾਲ ਸਵਾਹ ਪਊਗੀ, ਚਾਹੇ ਸਰਦੀ ਹੈ ਚਾਹੇ ਗਰਮੀ ਆ, ਉਹ ਜਿਹੜਾ ਕੰਪਲਸਰੀ ਹੈ ਜੀ, ਉਹ ਪੈਣੀ ਪੈਣੀ ਹੈ ਜੀ। ਉਹ ਸਵਾਹ ਜਿਹੜੀ ਆਪਾਂ ਪਾਉਣੀ ਪਾਉਣੀ ਹੈ, ਹੈ ਨਾ। ਤੇ ਪਾਣੀ ਅਸੀਂ ਸਪ੍ਰਿੰਕਲਰ ਸਿਸਟਮ ਨਾਲ ਦਿੰਦੇ ਹਾਂ ਜੀ। ਜੇ ਤੁਸੀਂ ਸਪ੍ਰਿੰਕਲਰ ਸਿਸਟਮ ਨਾਲ ਪਾਣੀ ਨਹੀਂ ਦੇਣਾ, ਫਿਰ ਤੁਹਾਨੂੰ ਕਿਆਰੀਆਂ ਦੇ ਵਿੱਚ ਬੀਜਣੀ ਪੈਣੀ, ਪਰ ਕਿਆਰੀਆਂ ਵਿੱਚ ਬੀਜਣ ਤੇ ਦਿੱਕਤ ਬਹੁਤ ਆਉਂਦੀ ਹੈ, ਉਹਦੇ ਨਾਲ ਜੜ੍ਹ ਟੁੱਟਣ ਦੀ ਸਮੱਸਿਆ ਜਾਂ ਫੰਗਸ ਬਹੁਤ ਆਉਂਦੀ ਹੈ। ਇਸ ਕਰਕੇ ਅਸੀਂ ਬੈੱਡਾਂ ਤੇ ਬਿਜਾਈ ਕਰਦੇ ਹਾਂ ਤੇ ਬੈੱਡਾਂ ਤੇ ਬਿਜਾਈ ਕਰਨ ਤੋਂ ਬਾਅਦ ਮਾਈਕਰੋ ਸਪ੍ਰਿੰਕਲਰ ਸਿਸਟਮ ਨਾਲ ਅਸੀਂ ਪਾਣੀ ਦੇਵਾਂਗੇ। ਉਹਦੇ ਬਾਰੇ ਮੈਂ ਕਲਿੱਪ ਨਾਲ ਐਡ ਕਰ ਦੂੰਗਾ ਕਿ ਕਿਹੜੇ ਤਰੀਕੇ ਨਾਲ ਪਾਣੀ ਲੱਗਣਾ। ਦੇਖੋ, ਬੀਜ ਪੈ ਰਿਹਾ ਜੀ ਉੱਧਰ ਤੇ ਨਾਲੇ ਸਵਾਹ ਪੈ ਰਹੀ ਹੈ ਉੱਪਰ। ਸਵਾਹ ਸਿਰਫ ਓਨੀ ਪਾਉਣੀ ਆ ਜਿਹਦੇ ਨਾਲ ਬੀਜ ਪੂਰੀ ਤਰ੍ਹਾਂ ਢੱਕਿਆ ਜਾਵੇ। ਹੁਣ ਇਸ ਤੋਂ ਉੱਪਰ ਆਪਾਂ ਨੂੰ ਤੀਜੀ ਚੀਜ਼ ਦੀ ਜ਼ਰੂਰਤ ਹੈ। ਜੇ ਤਾਂ ਗਰਮੀ ਹੈ, ਇਹਦੇ ਉੱਪਰ ਗ੍ਰੀਨ ਨੈਟ ਪਊਗਾ ਜੀ 50% ਵਾਲਾ। ਦੇਖੋ ਜੀ, ਉਹ ਉੱਧਰ ਦੂਰ ਪਏ ਦਿਖਦੇ ਤੁਹਾਨੂੰ। ਤੇ ਜੇ ਸਰਦੀ ਹੈ ਜੀ, ਫਿਰ ਇਹ 'ਤੇ ਪੋਲੀਸ਼ੀਟ ਪੈਣੀ ਹੈ ਜੀ, ਲਿਫਾਫਾ ਪਊਗਾ ਇਹਦੇ ਉੱਪਰ ਤਾਰਾਂ ਲਾ ਕੇ। ਉਹ ਮੈਂ ਨਾਲ ਕਲਿੱਪ ਐਡ ਕਰੂੰਗਾ ਕਿ ਕਿਹੜੇ ਤਰੀਕੇ ਨਾਲ ਤਾਰਾਂ ਲਾ ਕੇ ਗ੍ਰੀਨ ਨੈਟ ਪੈਣਾ ਤੇ ਕਿਹੜੇ ਤਰੀਕੇ ਨਾਲ ਤਾਰਾਂ ਲਾ ਕੇ ਸਪ੍ਰਿੰਕਲਰ ਸਿਸਟਮ ਪੈਣਾ। ਜਦੋਂ ਤੁਹਾਡੀ ਪਨੀਰੀ ਉੱਗ ਜੇ, ਪਨੀਰੀ ਉੱਗਣ ਤੋਂ ਬਾਅਦ ਜੇ ਗ੍ਰੀਨ ਨੈਟ ਪਾਇਆ ਤਾਂ ਉਹਨੂੰ ਤੁਹਾਨੂੰ ਡੇਲੀ ਰਾਤ ਨੂੰ ਲਾਹੁਣਾ ਪਊਗਾ ਜੀ ਤੇ ਦਿਨੇ ਪਾਉਣਾ ਪਊਗਾ। ਰਾਤ ਨੂੰ ਲਾਹੁਣ ਦਾ ਮਤਲਬ ਕਿਉਂਕਿ ਤੁਸੀਂ 4 ਵਜੇ ਤੋਂ ਸ਼ਾਮ ਤੋਂ ਲਾਹ ਕੇ ਅਗਲੇ ਦਿਨ 8, 9, 10 ਵਜੇ ਤੱਕ ਉਹਨੂੰ ਲੱਥਾ ਰਹਿਣ ਦਿਓ ਜੀ ਉੱਪਰ ਤੋਂ।
ਨੈੱਟ ਲਾਹੁਣਾ ਪਾਉਣਾ ਜ਼ਰੂਰੀ ਇਸ ਕਰਕੇ ਆ ਕਿ ਜੇ ਨੈੱਟ ਉੱਪਰ ਪਿਆ ਰਹਿ ਗਿਆ ਤਾਂ ਬੂਟਿਆਂ ਨੇ ਲੰਬਾਈ ਵੱਧ ਲੈ ਜਾਣੀ, ਲੰਬਾਈ ਵੱਧ ਲੈ ਕੇ ਤੇ ਲੱਕ 'ਚੋਂ ਟੁੱਟਣੇ ਸ਼ੁਰੂ ਹੋ ਜਾਣਗੇ ਜਾਂ ਤਣੇ ਲਾਗੋਂ ਟੁੱਟ ਕੇ ਖਰਾਬ ਹੋਣੇ ਸ਼ੁਰੂ ਹੋ ਜਾਣਗੇ, ਬੂਟੇ ਤੁਹਾਡੇ ਮਰਨ ਲੱਗ ਜਾਣੇ ਆ। ਕਿਉਂਕਿ ਸੂਰਜ ਦੀ ਰੋਸ਼ਨੀ ਵੀ ਇਹਨੂੰ ਜ਼ਰੂਰ ਚਾਹੀਦੀ ਹੁੰਦੀ ਹੈ। ਤੇ ਜਦੋਂ ਬੂਟਾ ਥੋੜ੍ਹਾ ਜਿਹਾ ਸਿਆਣਾ ਹੋ ਜਾਏ, ਚਾਰ ਪੱਤਿਆਂ ਦੀ ਸਟੇਜ ਦੇ ਵਿੱਚ ਬੂਟਾ ਹੋ ਜਾਏ, ਖਾਸ ਕਰਕੇ ਗਰਮੀਆਂ ਦੇ ਦਿਨਾਂ ਦੇ ਵਿੱਚ, ਤੇ ਉਸ ਟਾਈਮ ਤੇ ਤੁਸੀਂ ਇਹਨੂੰ ਧੁੱਪ ਲਾਉਣੀ ਚਾਲੂ ਕਰ ਸਕਦੇ ਹੋ ਜੀ। ਉਸ ਟਾਈਮ ਤੇ ਕੋਈ ਦਿੱਕਤ ਨਹੀਂ। ਜਦੋਂ ਤੁਹਾਨੂੰ ਲੱਗਦਾ ਕਿ ਥੋੜ੍ਹਾ ਜਿਹਾ ਬੂਟਾ ਸਟਰੋਂਗ ਹੋ ਗਿਆ, ਹੁਣ ਧੁੱਪ ਝੱਲ ਸਕਦਾ, ਫਿਰ ਤੁਸੀਂ ਉੱਪਰੋਂ ਗ੍ਰੀਨ ਨੈਟ ਉਤਾਰ ਸਕਦੇ ਹੋ। ਤੇ ਜੇ ਸਰਦੀਆਂ ਦੇ ਦਿਨਾਂ ਵਿੱਚ ਆਪਾਂ ਪਨੀਰੀ ਤਿਆਰ ਕਰਦੇ ਹਾਂ, ਸਰਦੀਆਂ ਦੇ ਦਿਨਾਂ 'ਚ ਆਪਾਂ ਨੂੰ ਪੋਲੀਸ਼ੀਟ ਨਾਲ ਪੂਰੇ ਤਰੀਕੇ ਨਾਲ ਇਹਨਾਂ ਨੂੰ ਕਵਰ ਕਰਕੇ ਰੱਖਣਾ ਪੈਂਦਾ, ਜਿੰਨਾ ਚਿਰ ਤੱਕ ਗੋਭੀ ਦੇ ਪੱਤੇ ਤਿੰਨ ਤੋਂ ਚਾਰ ਪੱਤਿਆਂ ਦੀ ਸਟੇਜ ਦੇ ਵਿੱਚ ਨਹੀਂ ਹੁੰਦੇ। ਜਦੋਂ ਚਾਰ ਪੱਤਿਆਂ ਦੀ ਸਟੇਜ ਦੇ ਵਿੱਚ ਆ ਜਾਣ ਇਹਦੇ ਪੱਤੇ, ਫਿਰ ਤੁਸੀਂ ਉੱਪਰੋਂ ਪੋਲੀਸ਼ੀਟ ਲਾਹ ਸਕਦੇ ਹੋ ਤੇ ਉਹਨੂੰ ਹਾਰਡ ਹੋਣ ਦਿਓ ਜੀ। ਤੇ ਇਹ ਵੀ ਇਹਦਾ ਗਰਮੀ ਇਸ ਨਰਸਰੀ ਦਾ ਵੀ ਐਵੇਂ ਹੀ ਹੈ ਕਿ ਜੇ ਤੁਸੀਂ ਗ੍ਰੀਨ ਨੈਟ ਨਹੀਂ ਉਤਾਰਦੇ ਉੱਪਰੋਂ, ਤਾਂ ਜਦੋਂ ਤੁਸੀਂ ਪਨੀਰੀ ਖੇਤ ਦੇ ਵਿੱਚ ਲਾਓਗੇ ਤਾਂ ਤੁਹਾਡੀ ਪਨੀਰੀ ਜਿਹੜੀ ਖਰਾਬ ਹੋ ਜਾਣੀ ਆ, ਉਹ ਚੱਲਣੀ ਨਹੀਂ, ਕਿਉਂਕਿ ਸੈਂਸਿਟਿਵ ਆ, ਸੋਹਲ ਹੈ, ਉਹਨੂੰ ਧੁੱਪ ਸਹਿਣ ਦੀ ਆਦਤ ਨਹੀਂ ਪਈ ਤਾਂ ਪਨੀਰੀ ਤੁਹਾਡੀ ਖਰਾਬ ਹੋ ਜਾਊਗੀ। ਹੁਣ ਜਦੋਂ ਪਨੀਰੀ ਆਪਣੀ ਉੱਗ ਗਈ, ਉੱਗਣ ਤੋਂ ਬਾਅਦ ਆਪਾਂ ਜ਼ਰੂਰਤ ਮੁਤਾਬਕ ਉੱਤੇ ਸਪਰੇਆਂ ਕਰਨੀਆਂ ਜੀ। ਜਾਂ ਤਾਂ ਆਪਾਂ ਫੋਸਟਾਈਲ ਟੈਕਨੀਕਲ ਲੈ ਸਕਦੇ ਹਾਂ ਜੀ, ਜਾਂ ਆਪਾਂ ਮੈਟਾਲੈਕਸਲ ਪਲੱਸ ਮੈਨਕੋਜੈਬ ਟੈਕਨੀਕਲ ਲੈ ਸਕਦੇ ਹਾਂ, ਜਾਂ ਕਾਰਬਨਡਾਜ਼ਮ ਪਲੱਸ ਮੈਨਕੋਜੈਬ ਟੈਕਨੀਕਲ ਲੈ ਸਕਦੇ ਹਾਂ। ਤਿੰਨੇ ਟੈਕਨੀਕਲ ਜਿਹੜੇ ਆ ਉਹ ਆਪਾਂ ਲੈ ਸਕਦੇ ਹਾਂ। ਮੈਂ ਸਕਰੀਨ ਤੇ ਨਾਂ ਨਾਲ ਪਾ ਦੂੰਗਾ। ਜ਼ਰੂਰਤ ਮੁਤਾਬਕ ਉਹਨਾਂ ਦੀ 1 ਗ੍ਰਾਮ ਤੋਂ ਲੈ ਕੇ 1.5 ਗ੍ਰਾਮ ਦੇ ਹਿਸਾਬ ਨਾਲ ਤੁਸੀਂ ਚੰਗੀ ਤਰ੍ਹਾਂ ਬੂਟਿਆਂ ਨੂੰ ਨਵ੍ਹਾ ਕੇ ਡਰਿੰਚਿੰਗ ਕਰ ਦੇਣੀ ਹੈ ਕਿ ਤੁਹਾਡੀ ਕਿਸੇ ਤਰ੍ਹਾਂ ਦੀ ਫੰਗਸ ਦੀ ਸਮੱਸਿਆ ਨਾ ਆਵੇ। ਤੇ ਗੋਭੀ ਦੀ ਪਨੀਰੀ ਨੂੰ ਬਹੁਤੀ ਜ਼ਿਆਦਾ ਖੁਰਾਕ ਦੀ ਜ਼ਰੂਰਤ ਨਹੀਂ ਹੁੰਦੀ। ਮੌਸਮ ਦੇ ਅਨੁਸਾਰ ਇਹ ਆਪਣੇ ਟਾਈਮ ਦੇ ਪੀਰੀਅਡ ਦੇ ਅਨੁਸਾਰ 35 ਕੁ ਦਿਨਾਂ 'ਚ ਲਗਭਗ ਤਿਆਰ ਹੋ ਜਾਂਦੀ ਹੈ। 35 ਦਿਨਾਂ ਤੋਂ ਪਹਿਲਾਂ ਪਹਿਲਾਂ, 25 ਤੋਂ 35 ਦਿਨਾਂ ਦੇ ਅੰਦਰ ਅੰਦਰ, ਇਸ ਤੋਂ ਵੱਡੀ ਪਨੀਰੀ ਆਪਾਂ ਨਹੀਂ ਲਾਉਂਦੇ, ਇੰਨਾ ਧਿਆਨ ਰੱਖਿਆ ਜਾਵੇ।